ਤੇ ਮੈਂ ਉਹ ਆਪਣੇ ਵਾਰਡ ਦੇ ਸਾਰੇ ਵੋਟਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਪੂਰੇ ਹੌਸਲੇ ਨਾਲ ਇਸ ਮੈਦਾਨ ਦੇ ਵਿੱਚ ਉਤਾਰਿਆ। ਦੇਖੋ ਜੀ, ਇਹ ਮੈਂ ਕੋਈ ਰਾਜਨੀਤੀ ਲਾਹਾ ਲੈਣ ਲਈ ਇਸ ਮੈਦਾਨ ਵਿੱਚ ਨਹੀਂ ਆਇਆ। ਵਿਕਾਸ, ਜਿਹੜਾ ਵਿਕਾਸ ਆ, ਨਹੀਂ ਹੋਇਆ। ਅਸੀਂ ਖੁਦ ਗੰਦਾ ਪਾਣੀ ਪੀਣ ਨੂੰ ਮਜਬੂਰ ਹਾਂ। ਸਾਡੇ ਇਲਾਕੇ ਦੇ ਵਿੱਚ ਹੈਜ਼ਾ, ਪਲੇਗ, ਟਾਈਫਾਇਡ, ਲੀਵਰ, ਕਿਡਨੀ ਦੀਆਂ ਕਿੰਨੀਆਂ ਬਿਮਾਰੀਆਂ, ਈਵਨ ਹੁਣ ਟੀਬੀ ਤੱਕ ਦੀਆਂ ਬਿਮਾਰੀਆਂ ਹੋ ਰਹੀਆਂ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲਾਸਟ ਵਿੱਚ ਜੀ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ ਕਿ ਇੱਕ ਵਾਰ ਹੱਕ ਤੇ ਸੱਚ ਲਈ ਤੇ ਆਪਣੇ ਵਾਰਡ ਦੇ ਵਿਕਾਸ ਲਈ ਰਾਜਨੀਤੀ ਉੱਪਰ ਉੱਠ ਕੇ ਮੈਨੂੰ ਮੌਕਾ ਦਿਓ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਮਾਸਟਰ ਜਿਹੜੇ ਆਪਣੇ ਸਰਦਾਰ ਤਾਰਾ ਸਿੰਘ ਜੀ, ਉਹਨਾਂ ਦੇ ਵਰਗਾ ਨਕਸ਼ਾ ਤੇ ਡਿਵੈਲਪਮੈਂਟ ਮੈਂ ਤੁਹਾਨੂੰ ਕਰਕੇ।
ਮੈਂ ਪੱਤਰਕਾਰ ਗੁਰਦੀਪ ਭਾਮੀਆਂ, ਤੁਸੀਂ ਦੇਖ ਰਹੇ ਹੋ ਚੈਨਲ Desh Duniya. Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੁਧਿਆਣੇ ਵਿੱਚ ਐਮਸੀ ਚੋਣਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਇਸੇ ਕੜੀ ਦੌਰਾਨ ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 8 ਵਿੱਚ, ਜਿੱਥੋਂ ਕਿ ਬਸਪਾ ਆਗੂ ਅਤੇ ਸਮਾਜ ਸੇਵੀ ਸੁਰੇਸ਼ ਕੁਮਾਰ ਬੰਟੀ ਸੂਦ ਜੀ ਚੋਣ ਲੜ ਰਹੇ ਨੇ। ਅੱਜ ਅਸੀਂ ਇਹਨਾਂ ਦੇ ਕੋਲ ਪਹੁੰਚੇ ਹਾਂ, ਪਹਿਲਾਂ ਇਹਨਾਂ ਦਾ ਸਵਾਗਤ ਕਰ ਲਈਏ। ਬੰਟੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਦੇਸ਼ ਦੁਨੀਆ ਅਦਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਜੀ।
ਬੰਟੀ ਜੀ, ਆਪਾਂ ਜਿਹੜੀ ਐਮਸੀ ਚੋਣਾਂ ਲੜ ਰਹੇ ਹਾਂ ਤੇ ਇਹ ਤੁਹਾਨੂੰ ਜਿਹੜੀ ਟਿਕਟ ਦਿੱਤੀ ਗਈ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਟਿਕਟ ਸੰਬੰਧੀ ਜੀ ਮੈਂ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਬਸਪਾ ਸੁਪਰੀਮੋ ਭੈਣ ਮਾਇਆਵਤੀ ਜੀ, ਸੂਬਾ ਪ੍ਰਧਾਨ ਡਾਕਟਰ ਕਰੀਮਪੁਰੀ ਜੀ ਤੇ ਦਰਜਾ ਬਦਰਜਾ ਹਾਈ ਕਮਾਂਡ ਦਾ ਮੈਂ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਟਿਕਟ ਦਾ ਐਡਾ ਵੱਡਾ ਤੋਹਫਾ ਬਖਸ਼ ਕੇ ਨਵਾਜਿਆ। ਤੇ ਮੈਂ ਉਹ ਆਪਣੇ ਵਾਰਡ ਦੇ ਸਾਰੇ ਵੋਟਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਪੂਰੇ ਹੌਸਲੇ ਨਾਲ ਇਸ ਮੈਦਾਨ ਦੇ ਵਿੱਚ ਉਤਾਰਿਆ।
ਅੱਛਾ ਜੀ, ਕੀ ਕਾਰਨ ਆ ਤੁਹਾਡਾ ਇਸ ਜਿਹੜਾ ਟਿਕਟ ਤੁਹਾਨੂੰ ਮਿਲੀ ਆ ਤੇ ਕਿਹੜੇ ਕਿਹੜੀਆਂ ਪ੍ਰੋਬਲਮਾਂ ਨੇ ਇਸ ਮੁਹੱਲੇ ਦੇ ਵਿੱਚ, ਤੁਹਾਡੇ ਵਾਰਡ ਨੰਬਰ ਦੇ ਵਿੱਚ, ਔਰ ਕਿਹੜੇ ਮੁੱਦੇ ਲੈ ਕੇ ਤੁਸੀਂ ਇਹ ਚੋਣ ਲੜ ਰਹੇ ਹੋ?
ਦੇਖੋ ਜੀ, ਇਹ ਮੈਂ ਕੋਈ ਰਾਜਨੀਤੀ ਲਾਹਾ ਲੈਣ ਲਈ ਇਸ ਮੈਦਾਨ ਵਿੱਚ ਨਹੀਂ ਆਇਆ। ਮੇਰਾ ਮੇਨ ਜਿਹੜਾ ਕਾਰਨ ਸੀ ਕਿ ਅਸੀਂ ਪਿਛਲੇ 20-25 ਸਾਲ ਤੋਂ ਵਾਰਡ ਦੇ ਵਿੱਚ ਗੰਦਾ ਪਾਣੀ, ਵਾਰਡ ਦੀ ਸੀਵਰੇਜ ਸਪਲਾਈ, ਵਾਰਡ ਦੀਆਂ ਟੁੱਟੀਆਂ ਸੜਕਾਂ, ਮਤਲਬ ਤੁਸੀਂ ਇਹ ਕਹਿ ਸਕਦੇ ਹੋ ਵਾਰਡ ਦਾ ਕੋਈ ਵੀ ਵਿਕਾਸ, ਜਿਹੜਾ ਵਿਕਾਸ ਆ, ਨਹੀਂ ਹੋਇਆ। ਅਸੀਂ ਖੁਦ ਗੰਦਾ ਪਾਣੀ ਪੀਣ ਨੂੰ ਮਜਬੂਰ ਆ। ਸਾਡੇ ਇਲਾਕੇ ਦੇ ਵਿੱਚ ਹੈਜ਼ਾ, ਪਲੇਗ, ਟਾਈਫਾਈਡ, ਲੀਵਰ, ਕਿਡਨੀ ਦੀਆਂ ਕਿੰਨੀਆਂ ਬਿਮਾਰੀਆਂ ਹੈ, ਈਵਨ ਹੁਣ ਟੀਬੀ ਤੱਕ ਦੀਆਂ ਬਿਮਾਰੀਆਂ ਹੋ ਰਹੀਆਂ ਹੈ। ਅਸੀਂ ਨਹੀਂ ਚਾਹੁੰਦੇ ਕਿ ਕੱਲ੍ਹ ਨੂੰ ਅਸੀਂ ਵੀ ਉਹਨਾਂ ਦੀ ਚਪੇਟ ਵਿੱਚ ਆਈਏ ਜਾਂ ਸਾਡਾ ਪਰਿਵਾਰ ਚਪੇਟ ਵਿੱਚ ਆਵੇ ਜਾਂ ਸਾਡਾ ਸਮਾਜ ਚਪੇਟ ਵਿੱਚ ਆਵੇ। ਇਸ ਕਰਕੇ ਮੈਂ ਇਸੇ ਲਈ ਇਸ ਲਾਈਨ ਦੇ ਵਿੱਚ ਆਇਆ, ਰਾਜਨੀਤੀ ਨੂੰ ਚੁਣਿਆ ਕਿ ਘੱਟੋ ਘੱਟ ਅਸੀਂ ਆਪਣੇ ਵਾਰਡ ਦਾ, ਆਪਣੇ ਘਰ ਦਾ ਇਹ ਜਿਹੜਾ ਦੁਖਾਂਤ ਆ, ਗੰਦਾ ਪਾਣੀ, ਸੀਵਰੇਜ, ਅਸੀਂ ਇਸ ਨੂੰ ਤਾਂ ਦੂਰ ਕਰ ਸਕੀਏ, ਸਮੱਸਿਆ ਦਾ ਹੱਲ ਤਾਂ ਕਰ ਸਕੀਏ।
ਅੱਛਾ ਜੀ, ਜਿਵੇਂ ਤੁਹਾਡੇ ਆਪੋਜੀਟ ਧੜੱਲੇਦਾਰ ਪਾਰਟੀਆਂ ਖੜ੍ਹੀਆਂ ਨੇ, ਜਿਨ੍ਹਾਂ ਨੂੰ ਕੋਈ ਮਤਲਬ ਪੈਸੇ ਦੀ ਜਾਂ ਕੋਈ ਹੋਰ ਵੀ ਕਿਸੇ ਕਿਸਮ ਦੀ ਕਮੀ ਨਹੀਂ ਹੈ, ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਸ ਬਾਰੇ ਤਾਂ ਜੀ ਦੇਖੋ, ਬੜੀ ਸਿੱਧੀ ਜਿਹੀ ਗੱਲ ਆ, ਜਿਸ ਪਾਰਟੀ ਨੂੰ ਮੈਂ ਬਿਲੋਂਗ ਕਰਦਾ, ਉਹਨਾਂ ਦੇ ਰਹਿਬਰ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ ਕਿ ਸਮਾਜ ਨੂੰ ਤੁਸੀਂ ਕਿਹਾ ਬਈ ਵੋਟ ਵੀ ਦਿਓ, ਵੋਟ ਦੇ ਨਾਲ ਨੋਟ ਵੀ ਦਿਓ। ਤੇ ਤੁਸੀਂ ਯਕੀਨ ਮੰਨਿਓ, ਮੈਂ ਅੱਜ ਵੀ ਅਗਰ ਖੜ੍ਹਾ ਹਾਂ ਤਾਂ ਮੇਰੇ ਪਿੱਛੇ ਮੇਰਾ ਸਮਾਜ ਖੜ੍ਹਾ ਆ, ਜਿਹੜਾ ਮੈਨੂੰ ਵੋਟ ਤਾਂ ਦੇਵੇਗਾ ਦੇਵੇਗਾ, ਨਾਲ ਨੋਟ ਵੀ ਦੇ ਰਿਹਾ ਆ। ਤੋ ਮੈਨੂੰ ਲੱਖਾਂ ਦੀ ਲੋੜ ਨਹੀਂ ਹੈ, ਮੈਨੂੰ ਜੋ 10 ਰੁਪਏ ਵੀ ਦਿੰਦਾ ਨਾ, ਉਹ ਮੇਰੇ ਲਈ ਉਹ ਵੀ ਲੱਖ ਵਰਗਾ ਹੈ, ਕਿਉਂਕਿ ਉਹ ਨਾਲ ਵੋਟ ਵੀ ਮੈਨੂੰ ਦੇ ਰਿਹਾ, ਮੇਰੇ ਲਈ ਇੰਨਾ ਹੀ ਬਹੁਤ ਹੈ। ਤੇ ਮੈਨੂੰ ਕੋਈ ਮਸਲਾ ਨਹੀਂ, ਕੋਈ 10 ਲੱਖ ਲਾ ਰਿਹਾ, ਕੋਈ 20 ਲੱਖ ਲਾ ਰਿਹਾ, ਮੈਂ ਸਮਾਜ ਦਾ ਕੰਮ ਕਰਾਉਣਾ ਆ। ਮੇਰਾ ਇੱਕੋ ਹੀ ਮੋਟਿਵ ਆ, ਵਾਰਡ ਦਾ ਵਿਕਾਸ, ਤੇ ਉਸ ਲਈ ਸਮਾਜ ਮੇਰੇ ਨਾਲ ਆ। ਤੇ ਮੈਂ ਉਹਨਾਂ ਦੇ ਕੋਈ ਬਾਹਲੇ ਖਰਚੇ ਜਿੰਨੇ ਮਰਜ਼ੀ ਕਰੀ ਜਾਣ, ਮੈਨੂੰ ਉਹਨਾਂ ਕੋਈ ਫਰਕ ਨਹੀਂ ਪੈਂਦਾ।
ਬੰਟੀ ਜੀ, ਇਹ ਕਹਿਣ ਦੀਆਂ ਗੱਲਾਂ ਨੇ ਕਿ ਪਿਛਲਾ ਰਿਕਾਰਡ ਜਿਹੜਾ ਮੇਰਾ ਖਿਆਲ ਆ ਵੀ ਕੌਂਸਲਰ 8 ਨੰਬਰ ਵਾਰਡ ਤੋਂ ਵਿੱਚ ਬਸਪਾ ਦਾ ਕਾਫੀ ਦੇਰ ਹੋ ਗਈ ਬਣੇ ਨੂੰ, ਤੇ ਹੁਣ ਲਗਭਗ ਇੱਥੇ ਐਸਸੀ ਭਾਈਚਾਰਾ ਆਪਣਾ ਹੈਗਾ ਵਾ ਤੇ ਇਹਨਾਂ ਦੀ ਤੁਹਾਨੂੰ ਹੋਰ ਕਿੰਨੀ ਕੁ ਸਪੋਰਟ ਆ ਇਸ ਵਾਰ, ਤੁਹਾਨੂੰ ਕਿਵੇਂ ਲੱਗਦਾ ਵਾ?
ਜੀ, ਹਾਂ, ਇੱਥੇ ਮੈਂ ਇਹ ਦੱਸਣਾ ਚਾਹੁੰਦਾ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ 1991-92 ਦੇ ਵਿੱਚ ਸਰਦਾਰ ਤਾਰਾ ਸਿੰਘ ਜੀ ਬਸਪਾ ਤੋਂ ਬਹੁਤ ਵੱਡੀ ਲੀਡ ਨਾਲ ਜਿੱਤੇ ਸੀ। ਪਰ ਇੱਥੇ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਹਾਂ ਕਿ ਉਹਨਾਂ ਦਾ ਕੰਮ, ਜਿਹੜਾ ਕੰਮ ਆ, ਉਹ ਅੱਜ ਵੀ ਇਤਿਹਾਸ ਵਿੱਚ ਇੱਕ ਮੀਲ ਪੱਥਰ ਸਾਬਤ ਹੋਇਆ ਹੈ। ਨਵੀਆਂ ਸੜਕਾਂ, ਪਾਈਪਲਾਈਨਾਂ, ਪਾਣੀ, ਉਹ ਵਿਕਾਸ ਪੂਰੇ ਲੁਧਿਆਣੇ ਵਿੱਚ ਅੱਜ ਤੱਕ ਉੱਦਾਂ ਦਾ ਕੋਈ ਨਹੀਂ ਕਰਾ ਸਕਿਆ ਜੋ ਸਰਦਾਰ ਤਾਰਾ ਸਿੰਘ ਕਰਾ ਗਏ ਸੀ। ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਅੱਜ ਤੱਕ ਬਸਪਾ ਦੇ ਨਾਲ ਕੰਮ ਕਰਦੇ ਆ ਰਹੇ ਹਾਂ ਤੇ ਇਹ ਕੋਈ ਫਰਕ ਨਹੀਂ ਪੈਂਦਾ। ਠੀਕ ਆ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੋਕਾਂ ਨੂੰ ਖੁਦ ਹੀ ਦੇਖ ਚੁੱਕੇ ਆ ਕਿ ਪਿਛਲੇ ਕਿੰਨੇ ਸਾਲਾਂ ਤੋਂ ਇੱਥੇ ਬੀਜੇਪੀ ਵੀ ਰਹੀ ਆ, ਕਾਂਗਰਸ ਵੀ ਕਾਬਜ ਰਹੀ ਆ, ਪਰ ਉਹਨਾਂ ਨੇ ਦਿੱਤਾ ਕੀ?
ਸੀਵਰੇਜ ਵਾਲਾ ਗੰਦਾ ਪਾਣੀ, ਬਲੋਕ ਸੀਵਰੇਜ, ਟੁੱਟੀਆਂ ਸੜਕਾਂ ਤੇ ਡਿਵੈਲਪਮੈਂਟ ਦੇ ਨਾਮ ਤੇ ਸਿਰਫ ਭਰੋਸਾ। ਸੋ ਇਸ ਕਰਕੇ ਸਾਨੂੰ ਆਸ ਆ ਕਿ ਹੁਣ ਐਸਸੀ ਵਾਰਡ ਹੋਣ ਕਰਕੇ, ਇਹ ਵਾਰਡ ਵੀ ਰਿਜ਼ਰਵ ਹੈ ਜੀ, ਐਸਸੀ ਵਾਰਡ ਹੋਣ ਕਰਕੇ ਤੇ ਬਹੁ ਗਿਣਤੀ ਐਸਸੀ ਸਮਾਜ ਦੀ ਹੋਣ ਕਰਕੇ ਇਹ ਸਾਡੇ ਕੋਲ ਮੌਕਾ ਆ ਕਿ ਅਸੀਂ ਆਪਣੇ ਘਰ ਦਾ ਸੁਧਾਰ ਕਰੀਏ, ਆਪਣੇ ਮੁਹੱਲੇ ਦਾ ਸੁਧਾਰ ਕਰੀਏ, ਆਪਣੇ ਵਾਰਡ ਦਾ ਸੁਧਾਰ ਕਰੀਏ, ਤਾਂ ਕਿ ਅਸੀਂ ਇਸ ਜੋ ਸਾਡੇ ਕੋਹੜ ਲੱਗਿਆ ਆ ਇਸ ਤੋਂ ਛੁਟਕਾਰਾ ਪਾ ਸਕੀਏ।
ਜਿਵੇਂ ਕਿ ਕਾਂਗਰਸ ਪਾਰਟੀ ਜਾਂ ਭਾਜਪਾ ਜਾਂ ਅਕਾਲੀ ਦਲ ਵਾਲੇ ਦਾਅਵਾ ਕਰਦੇ ਨੇ ਕਿ ਮੇਅਰ ਸਾਡੀ ਪਾਰਟੀ ਦੇ ਬਣੂਗਾ, ਕਿ ਬਹੁਮਤ ਕੌਂਸਲਰ ਆ ਜਿਹੜੇ ਚੁਣੇ ਜਾਣਗੇ ਉਹ, ਤੇ ਤੁਹਾਡੀ ਜਿਹੜੀ ਪਾਰਟੀ ਆ ਬੀਐਸਪੀ, ਇਹਦੇ ਵਿੱਚ ਤੁਹਾਨੂੰ ਕੀ ਕੀ ਲੱਗਦਾ ਵਾ, ਕਿੱਥੇ ਸਟੈਂਡ ਕਰਦੀ ਹੈ ਜੀ?
ਦੇਖੋ ਜੀ, ਚੁਣਾਵੀ ਮਾਹੌਲ ਆ ਜੀ, ਹਰ ਕੋਈ ਆਪਣੀ ਆਪਣੀ ਰਾਏ ਰੱਖਦਾ ਹੀ ਹੈ ਤੇ ਪਬਲਿਸਿਟੀ ਹੈ ਜੀ। ਇਹ ਤਾਂ ਬਾਅਦ 'ਚ ਇਲੈਕਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ, ਜਿਹੜਾ ਰਿਜ਼ਲਟ ਆਏਗਾ, ਕਿ ਕੌਣ ਮੈਜੋਰਟੀ 'ਚ ਆਉਂਦਾ, ਕਿਹਦਾ ਮੇਅਰ ਬਣਦਾ, ਨਹੀਂ ਬਣਦਾ। ਪਰ ਜਿਹੜਾ ਬਸਪਾ ਆ, ਬਸਪਾ ਇੱਕ ਪਾਰਟੀ ਨਹੀਂ ਹੈ, ਰਾਜਨੀਤਿਕ ਪਾਰਟੀ ਨਹੀਂ, ਉਹ ਇੱਕ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਆ। ਉਹ ਵਿਚਾਰਧਾਰਾ ਨੂੰ ਅਸੀਂ ਅੱਗੇ ਲੈ ਕੇ ਜਾਣ ਲਈ ਤਤਪਰ ਹਾਂ। ਅਗਰ ਅਸੀਂ ਆਪਣੇ ਕੁਝ ਕੌਂਸਲਰ ਕੱਢਦੇ ਹਾਂ ਤੇ ਅਸੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਿਹਨਤ ਕਰਕੇ ਆਪਣੇ ਕੰਮ ਦੇ ਥਰੂ ਅਸੀਂ ਜਨਤਾ ਦੇ ਵਿੱਚ ਜਦੋਂ ਅਸੀਂ ਜਾਵਾਂਗੇ, ਅਸੀਂ ਉਹਨੂੰ ਕੰਮ ਕਰਕੇ ਦਿਖਾਵਾਂਗੇ, ਅਸੀਂ ਹੋਰ ਅੱਗੇ ਇਸ ਵਿੱਚ ਵਾਧਾ ਕਰਾਂਗੇ। ਇਸ ਵਾਰ ਨਹੀਂ ਤਾਂ ਅਗਲੇ ਆਉਣ ਵਾਲੇ 5-10 ਸਾਲਾਂ ਵਿੱਚ ਅਸੀਂ ਮੇਅਰ ਦੀ ਸੀਟ ਤੇ ਜਾਣ ਦੇ ਕਾਬਲ ਹੋ ਜਾਵਾਂਗੇ। ਇਹਦੇ ਵਿੱਚ ਕੀ ਗੱਲ।
ਜਿਵੇਂ ਕਿ ਲਗਭਗ ਪੂਰੇ ਲੁਧਿਆਣੇ ਦੇ ਵਿੱਚ ਬੀਐਸਪੀ ਤੋਂ ਬਹੁਤ ਘੱਟ ਹੀ ਮੇਰੇ ਖਿਆਲ ਹਾਂਜੀ ਖੜੇ ਨੇ, ਤੇ ਇਹਦੇ ਵਿੱਚੋਂ ਮੇਰੇ ਖਿਆਲ ਜਿੱਤ ਦੇ ਦਾਅਵੇਦਾਰ ਅਗਰ 50% ਵੀ ਜਿੱਤਦੇ ਆ ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਮੇਅਰ ਦੇ ਵਿੱਚ ਆਪਣੀ ਚੋਣ ਹੋਣੀ ਆ ਜਾਂ ਕਿੰਨੀ ਕੁ ਸੁਣਵਾਈ ਹੋਈ, ਕਿੰਨਾ ਕੁ ਤੁਸੀਂ ਮਤਲਬ ਫੰਡਿੰਗ ਲੈ ਕੇ ਆ ਸਕਦੇ ਹੋ ਜਿਹੜਾ ਕਿ ਆਪਣੇ ਵਾਰਡ ਦਾ ਸੁਧਾਰ ਕਰੇਂਗੇ, ਤੁਹਾਨੂੰ ਕੀ ਲੱਗਦਾ?
17। ਜੀ ਜੀ ਹਾਂ, ਇੱਥੇ ਸਰ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਵਾਂ। ਜਦੋਂ ਅਸੀਂ ਫਾਈਲ ਮੈਂ ਆਪਣੀ ਆਰਓ ਦਫ਼ਤਰ ਜਮ੍ਹਾਂ ਕਰਾਉਣ ਗਿਆ ਸੀ ਜੀ, 3 ਮਿੰਟ ਦੀ ਦੇਰੀ ਤੋਂ ਉਹਨਾਂ ਨੇ ਗੇਟ ਬੰਦ ਕਰ ਦਿੱਤਾ ਕਿ ਅਸੀਂ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ। ਤੇ ਉੱਥੇ ਤੁਸੀਂ ਇਹ ਦੇਖ ਲਓ ਕਿ ਮੈਂ ਇਕੱਲਾ ਹੀ ਪੂਰੇ ਸਿਸਟਮ ਦੇ ਖਿਲਾਫ ਲੜਿਆ, ਸਰਕਾਰ ਦੇ ਖਿਲਾਫ ਲੜਿਆ, ਠੀਕ ਹੈ, ਜਿੱਥੇ ਮੀਡੀਆ ਚੈਨਲ ਵੀ ਆਪਣੇ ਆਏ ਸੀ। ਤੇ ਅਸੀਂ ਇਹ ਦੱਸਿਆ ਵੀ ਜਿਹੜਾ 3 ਮਿੰਟ ਸੀਗਾ ਇਹ ਤੁਹਾਡਾ ਵੀਆਈਪੀ ਕਲਚਰ ਕਰਕੇ ਮੈਂ 3 ਮਿੰਟ ਲੇਟ ਹੋਇਆ, ਨਹੀਂ ਤਾਂ ਮੈਂ 5 ਮਿੰਟ ਪਹਿਲਾਂ ਆਉਣਾ ਸੀ, ਕਿਉਂਕਿ ਉਦੋਂ ਰਵਨੀਤ ਬਿੱਟੂ ਜੀ ਆਏ ਸੀ, ਉਦੋਂ ਬੱਗਾ ਜੀ ਬੈਠੇ ਸੀ, ਜੈਮਰ ਗੱਡੀਆਂ ਲੱਗੀਆਂ, ਤੁਸੀਂ ਆਰਓ ਦਫ਼ਤਰ ਸਾਰਾ ਬਲੋਕ ਕੀਤਾ ਆ, ਕੈਂਡੀਡੇਟ ਆਪਣਾ ਕਿੱਦਾਂ ਆਵੇ? ਮੈਂ ਪਿੱਛੇ ਆਪਣੀ ਗੱਡੀ ਖੜੀ ਕਰਕੇ ਭੱਜ ਕੇ ਆਇਆ ਸੀ ਤੇ ਉੱਥੇ ਇੰਨੀ ਬਹਿਸ ਵਸੀਆ ਕਰਨ ਤੋਂ ਬਾਅਦ ਮੈਂ ਐਂਟਰੀ ਲਈ ਆ। ਤੇ ਜਿਹੜਾ ਤੁਸੀਂ ਕਹਿੰਦੇ ਆ ਵੀ ਅਸੀਂ ਕਿੱਦਾਂ ਕਰਾਂਗੇ, ਜਿਹੜੇ ਬਸਪਾ ਦੇ ਯੋਧੇ ਆ ਜੀ, ਉਹਨਾਂ ਨੂੰ ਆਪਣੇ ਹੱਕ ਲੈਣੇ ਆਉਂਦੇ, ਕਿਉਂਕਿ ਅਸੀਂ ਸਿੱਖਿਆ ਹੀ ਹੱਕ ਲੈਣਾ ਆ, ਸਾਡਾ ਮਕਸਦ ਹੀ ਹੱਕ ਲੈਣਾ, ਕੋਈ ਇਹਦੇ ਵਿੱਚ ਵੱਡੀ ਗੱਲ ਨਹੀਂ। ਅਸੀਂ ਜਾਵਾਂਗੇ ਤਾਂ ਸਾਨੂੰ ਪਤਾ ਹੈ ਅਸੀਂ ਆਪਣੇ ਹੱਕ ਕਿੱਦਾਂ ਲੈਣੇ ਆ ਤੇ ਵਾਰਡ ਦਾ ਵਿਕਾਸ ਕਿੱਦਾਂ ਕਰਨਾ।
ਅੱਛਾ ਜੀ, ਇੱਕ ਗੱਲ ਹੋਰ ਆ, ਜਿਵੇਂ ਕਿ ਤੁਸੀਂ ਬਸਪਾ ਦੇ ਨਾਲ ਰਿਲੇਟਡ ਹੋ ਤੇ ਜ਼ਿਆਦਾਤਰ ਅਸੀਂ ਜਿੰਨਾ ਕੁ ਜਾਣਿਆ ਇੱਥੇ 8 ਨੰਬਰ ਵਾਰਡ 'ਚੋਂ ਜ਼ਿਆਦਾਤਰ ਸਮਾਜ ਸੇਵੀ ਨਾਮ ਤੁਹਾਡੇ ਨਾਲ ਲੱਗਦਾ ਵਾ, ਤੇ ਹੁਣ ਤੱਕ ਕਿਹੜੇ ਕਿਹੜੇ ਤੁਸੀਂ ਇੱਦਾਂ ਦੇ ਸਮਾਜ ਸੇਵੀ ਕੰਮ ਕੀਤੇ ਆ ਜਿਹਦੇ ਨਾਲ ਤੁਹਾਡੀ ਪਹਿਚਾਣ ਇੱਕ ਸਮਾਜ ਸੇਵੀ ਦੇ ਨਾਂ 'ਤੇ ਹੋਈ ਆ?
ਹਾਂ, ਦੇਖੋ ਜੀ, ਸਮਾਜ ਸੇਵੀ ਚਲੋ ਲੋਕ ਇਸ ਦਰਜਾ ਦਿੰਦੇ ਆ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ, ਮਾਣ ਹੁੰਦਾ ਮਹਿਸੂਸ ਹੁੰਦਾ, ਚਲੋ ਸਮਾਜ ਸਾਨੂੰ ਇਸ ਕਾਬਲ ਸਮਝਦਾ, ਬਟ ਅਸੀਂ ਤਾਂ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਜੀ, ਅਸੀਂ ਉੱਤੇ ਚੱਲ ਰਹੇ ਹਾਂ। ਮੈਂ ਆਪਣੀ ਜਿਹੜੀ ਸਾਡੀ ਇਲਾਕੇ ਦੀ ਸਭ ਤੋਂ ਵੱਡੀ ਸਭਾ ਕਿਰਤੀ ਸਭਾ ਜੀ, ਉਹਦਾ ਪਿਛਲੇ 25 ਸਾਲਾਂ ਤੋਂ ਜਨਰਲ ਸੈਕਟਰੀ ਹਾਂ ਜੀ, ਅਤੇ ਸਾਡੀ ਅੰਬੇਦਕਰ ਧਰਮਸ਼ਾਲਾ ਜੀ, ਮੈਂ ਉਹਦਾ ਵੀ ਜਨਰਲ ਸੈਕਟਰੀ ਰਿਹਾ ਜੀ, ਅੱਜ ਵੀ ਹਾਂ ਜੀ। ਅਤੇ ਜਿਹੜਾ ਅੰਬੇਦਕਰ ਭਵਨ ਬਣਿਆ ਜੀ ਜਲੰਧਰ ਬਾਈਪਾਸ ਸੰਘਰਸ਼ ਕਰਕੇ ਸਮਾਜ ਦੇ ਨਾਲ, ਮੈਂ ਉਹਦੇ ਵਿੱਚ ਵੀ ਕਾਰਜਕਾਰੀ ਮੈਂਬਰ ਹਾਂ। ਅਤੇ ਇਸ ਤੋਂ ਬਾਅਦ ਪ੍ਰਬੁੱਧ ਭਾਰਤ ਫਾਊਂਡੇਸ਼ਨ ਆ ਜੀ ਸਾਡੀ, ਉਹ ਸਾਰੇ ਬਾਬਾ ਸਾਹਿਬ ਦੇ ਨਾਮ 'ਤੇ ਪੇਪਰ ਐਗਜ਼ਾਮ ਕਰਾਉਂਦੀ ਹੈ ਜੀ, ਸਕੂਲ ਖੋਲ੍ਹ ਰਹੇ ਹਾਂ, IPS ਬੱਚਿਆਂ ਦੇ ਟ੍ਰੇਨਿੰਗ ਸੈਂਟਰ ਖੋਲ੍ਹ ਰਹੇ ਹਾਂ, ਮੈਂ ਉਹਨਾਂ ਵਿੱਚ ਵੀ ਮੈਂਬਰ ਹਾਂ ਜੀ। ਸੋ ਕਹਿਣ ਦਾ ਮਤਲਬ ਆ ਵੀ ਅਸੀਂ ਟਾਈਮ ਟਾਈਮ 'ਤੇ ਸਮਾਜ ਦੇ ਲਈ ਸਿੱਖਿਆ ਦੇ ਪੱਧਰ 'ਤੇ ਹੋਰ ਜਿਹੜੀਆਂ ਜ਼ਰੂਰ ਬੇਸਿਕ ਬੇਸਿਕ ਨੀਡਸ ਆ, ਕੋਈ ਸਰਕਾਰੀ ਦਰਬਾਰੀ ਕੰਮ ਰੁਕਦਾ ਕਿਸੇ ਦਾ, ਅਸੀਂ ਜਿੰਨਾ ਹੋ ਸਕਦਾ ਉਹਨਾਂ ਵਿੱਚ ਸਮਾਜ ਦੀ ਮਦਦ ਕਰਦੇ ਹਾਂ। ਬਸ ਇਹਨੂੰ ਇਸੇ ਕਰਕੇ ਕੋਈ ਲੋਕੀ ਸਮਾਜ ਸੇਵੀ ਕਹਿ ਰਹੇ ਆ, ਬਾਕੀ ਕੋਈ ਐਡਾ ਵੱਡਾ ਸਮਾਜ ਸੇਵੀ ਅਸੀਂ ਹੈ ਨਹੀਂ, ਆਪਣੇ ਆਪ ਨੂੰ ਮੰਨਦੇ ਨਹੀਂ। ਥੋੜ੍ਹੀ ਜਿਹੀ ਸੇਵਾ ਕਰਦੇ ਸਮਾਜ ਦੀ ਜਿੰਨੀ ਜੋਗੀ ਹੋ ਸਕਦੀ।
ਅੱਛਾ ਸੂਦ ਸਾਹਿਬ, ਜੇਕਰ ਹੁਣ ਤੁਹਾਨੂੰ ਲੋਕ ਫਤਵਾ ਦਿੰਦੇ ਨੇ, ਕੌਂਸਲਰ ਬਣਾਉਂਦੇ ਨੇ ਤਾਂ ਕਿਹੜੇ ਕਿਹੜੇ ਕੰਮਾਂ ਨੂੰ ਤੁਸੀਂ ਪਹਿਲ ਦੇ ਆਧਾਰ 'ਤੇ ਕਰਨਾ ਚਾਹੁੰਦੇ ਹੋ?
ਜੀ, ਕੰਮ ਤਾਂ ਤੁਹਾਨੂੰ ਮੈਂ ਗਿਣਾਏ ਦਿੱਤੇ ਆ ਜੀ। ਮਤਲਬ ਜੋ ਸੰਵਿਧਾਨਿਕ ਇੱਕ ਕੌਂਸਲਰ ਕੋਲ ਪਾਵਰ ਹੁੰਦੀ ਹੈ, ਉਹ ਪਾਵਰ ਹੁੰਦੀ ਆ ਜੀ ਸਰਵ ਕਰਨੇ ਦੀ, ਸੇਵਾ ਕਰਨੇ ਦੀ, ਨਾ ਕਿ ਨੋਟ ਕਮਾਉਣ ਦੀ। ਅੱਜ ਤੱਕ ਜਿੰਨੇ ਕੌਂਸਲਰ ਹੋਏ ਆ ਸਾਡੇ ਇਲਾਕੇ ਦੀ, ਤੁਸੀਂ ਉਹਨਾਂ ਦੀਆਂ ਪ੍ਰੋਪਰਟੀਆਂ ਦੇਖ ਲਓ, ਉਹਨਾਂ ਦੇ ਬਿਜ਼ਨਸ ਦੇਖ ਲਓ, ਉਹਨਾਂ ਦੇ ਲਾਈਫ ਸਟਾਈਲ ਦੇਖ ਲਓ, ਉਹ ਉੱਪਰ ਨੂੰ ਜਾਂਦੇ ਰਹੇ ਆ ਅਤੇ ਸਾਡਾ ਵਾਰਡ ਥੱਲੇ ਨੂੰ ਜਾਂਦਾ ਰਿਹਾ। ਅਤੇ ਮੈਨੂੰ ਇਹਦੇ ਵਿੱਚ ਕੋਈ ਕਹਿਣ 'ਚ ਸ਼ਰਮ ਨਹੀਂ ਹੈਗੀ ਕਿ ਜਿੱਦਣ ਵੀ ਮੈਂ, ਅਗਰ ਮੈਨੂੰ ਇਹ ਮੌਕਾ ਦਿੰਦਾ ਮੇਰਾ ਵਾਰਡ, ਤਾਂ ਮੈਂ ਘਰ ਦਾ ਵਿਕਾਸ ਨਹੀਂ ਕਰੂੰਗਾ, ਵਾਰਡ ਦਾ ਵਿਕਾਸ ਕਰੂੰਗਾ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲਾਸਟ ਵਿੱਚ ਜੀ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ ਕਿ ਇੱਕ ਵਾਰ ਹੱਕ ਅਤੇ ਸੱਚ ਲਈ ਅਤੇ ਆਪਣੇ ਵਾਰਡ ਦੇ ਵਿਕਾਸ ਲਈ ਰਾਜਨੀਤੀ ਉੱਪਰ ਉੱਠ ਕੇ ਮੈਨੂੰ ਮੌਕਾ ਦਿਓ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਮਾਸਟਰ ਜਿਹੜੇ ਆਪਣੇ ਸਰਦਾਰ ਤਾਰਾ ਸਿੰਘ ਜੀ ਸੀ, ਉਹਨਾਂ ਵਰਗਾ ਨਕਸ਼ਾ ਅਤੇ ਡਿਵੈਲਪਮੈਂਟ ਮੈਂ ਤੁਹਾਨੂੰ ਕਰਕੇ ਦਿਖਾਊਂ।
ਅੱਛਾ ਜੀ, ਜਾਂਦੇ ਜਾਂਦੇ ਇੱਕ ਸਵਾਲ ਹੋਰ ਕਰ ਲੈਂਦੇ ਹਾਂ। ਤੁਸੀਂ ਪੜ੍ਹੇ ਲਿਖੇ ਹੋ ਤੇ ਪੜ੍ਹੇ ਲਿਖੇ ਨੌਜਵਾਨ ਨੂੰ ਹੋਰ ਵੀ ਕਈ ਤਰ੍ਹਾਂ ਦੇ ਮਤਲਬ ਕੋਈ ਨੌਕਰੀ ਜਾਂ ਕੋਈ ਹੋਰ, ਤੁਸੀਂ ਰਾਜਨੀਤੀ ਨੂੰ ਕਿਉਂ ਪਹਿਲ ਦਿੱਤੀ ਆ? ਇਹਦੇ ਵੱਲ ਕਿਉਂ ਆਏ ਹੋ ਤੁਸੀਂ?
ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਜੀ, "Political key is the master key of all problems", ਕਿ ਜਿਹੜੀ ਰਾਜਨੀਤੀ ਹੈ ਜੀ, ਇਹ ਤੁਹਾਡੇ ਸਾਰੇ ਦੁੱਖਾਂ ਦਰਦਾਂ ਦੀ ਇੱਕੋ ਹੀ ਚਾਬੀ ਹੈ। ਹੁਣ ਅਗਰ ਸੀਵਰੇਜ ਪ੍ਰਣਾਲੀ ਖਰਾਬ ਆ, ਵਾਟਰ ਸਪਲਾਈ ਖਰਾਬ ਆ ਤੇ ਅਗਰ ਤੁਹਾਡੇ ਇਲਾਕੇ ਦਾ ਵਿਕਾਸ ਨਹੀਂ ਹੁੰਦਾ, ਤਾਂ ਸੰਵਿਧਾਨਿਕ ਤੌਰ ਤੇ ਕੌਂਸਲਰ ਦੀ ਜ਼ਿੰਮੇਵਾਰੀ ਹੈ ਜੀ। ਅਸੀਂ ਜਿੰਨਾ ਮਰਜ਼ੀ ਵੱਡੇ ਸਮਾਜ ਸੇਵੀ ਹੋ ਜਾਈਏ, ਅਸੀਂ ਜਿੰਨੀ ਮਰਜ਼ੀ ਮੈਜੋਰਟੀ 'ਚ ਹੋ ਜਾਈਏ, ਪਰ ਜੋ ਸੰਵਿਧਾਨਿਕ ਪ੍ਰਕਿਰਿਆ ਹੈ, ਉਹ ਕੌਂਸਲਰ ਦੇ ਕੋਲ ਆ ਜੀ। ਸੋ ਇਸ ਲਈ ਅਸੀਂ ਵਾਰਡ ਦੇ ਲਈ ਜਾਂ ਅਸੀਂ ਆਪਣੇ ਸਮਾਜ ਦੇ ਦੁੱਖ ਤਕਲੀਫਾਂ ਦੂਰ ਕਰਨ ਲਈ ਜਿਹੜਾ ਸਭ ਤੋਂ ਛੋਟਾ ਪਾਇਦਾਨ ਆ ਰਾਜਨੀਤੀ ਦਾ, ਜਿਹਨੂੰ ਆਪਾਂ ਕੌਂਸਲਰ ਕਹਿੰਦੇ ਹਾਂ, ਮਿਊਨਿਸਪਲ ਅਸੀਂ ਉਹਦੇ ਲਈ ਪ੍ਰਯਾਸ ਕਰ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਐਮਐਲਏ ਵੱਲ ਨੂੰ ਵੀ ਜਾਵਾਂਗੇ, ਐਮਪੀ ਵੱਲ ਨੂੰ ਵੀ ਜਾਵਾਂਗੇ। ਸਾਡੀ ਇੰਨੀ ਕੁ ਸੋਚ ਹੈ ਜੀ।
ਇਹ ਸਨ ਸਾਡੇ ਨਾਲ ਸੁਰੇਸ਼ ਸੂਦ ਜੀ ਬੰਟੀ, ਜਿਹੜੇ ਕਿ ਵਾਰਡ ਨੰਬਰ 8 ਤੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਲੜ ਰਹੇ ਨੇ। ਤੇ ਬਾਕੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਣਾ ਜੀ। ਧੰਨਵਾਦ।
ਧੰਨਵਾਦ।